ਪਾਸਟਰ ਅੰਕੁਰ ਨਰੂਲਾ ਦੀਆਂ ਹੁਣ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦਰਅਸਲ ਸਨਾਤਨ ਧਰਮ ਅਤੇ ਸਿੱਖ ਧਰਮ ਇਕਜੁੱਟ ਹੋ ਗਿਆ ਹੈ ਤੇ ਉਹਨਾਂ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਧਰਮ ਪਰਿਵਰਤਨ ਅਤੇ ਪਖੰਡਵਾਦ ਨੂੰ ਉਹ ਠੱਲ ਪਾਉਣਗੇ। ਧਰਮ ਪਰਿਵਰਤਨ ਅਤੇ ਪਖੰਡਵਾਦ ਵਰਗੇ ਗੰਭੀਰ ਮੁੱਦਿਆਂ ਦੇ ਉੱਤੇ ਚਿੰਤਤ ਸੰਤ ਸਮਾਜ ਨੇ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ। ਕਿਹਾ ਹੈ ਕਿ ਅਖੌਤੀ ਪਾਸਟਰਾਂ ਦੇ ਭੰਡੀ ਪ੍ਰਚਾਰ ਕਾਰਨ ਗੁੰਮਰਾਹ ਹੋਏ ਲੋਕ ਧਰਮ ਪਰਿਵਰਤਨ ਕਰ ਰਹੇ ਨੇ। ਬਾਈਬਲ ਅਤੇ ਈਸਾਈ ਧਰਮ ਨੂੰ ਅਸੀਂ ਸਨਮਾਨ ਦਿੰਦੇ ਹਾਂ, ਪਰ ਕੁਝ ਅਖੌਤੀ ਪਾਸਟਰ ਪਖੰਡਵਾਦ ਦੇ ਜ਼ਰੀਏ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਭਾਰਤ ਇੱਕ ਧਾਰਮਿਕ ਆਜ਼ਾਦੀ ਵਾਲਾ ਮੁਲਕ ਹੈ। ਲੋਕ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਧਰਮ ਆਪਣੀ ਮਰਜ਼ੀ ਦਾ ਅਪਣਾ ਸਕਦੇ ਨੇ। ਉਹਨਾਂ ਇਹ ਵੀ ਕਿਹਾ ਕਿ ਆਖਿਰ ਸਾਡੇ ਗੁਰੂਆਂ, ਪੀਰਾਂ, ਪੈਗੰਬਰਾਂ ਅਤੇ ਧਾਰਮਿਕ ਰੀਤੀ ਰਿਵਾਜ਼ਾਂ ਦੇ ਉੱਤੇ ਟਿੱਪਣੀਆਂ ਕਰਨ ਦਾ ਅਧਿਕਾਰ ਇਹਨਾਂ ਪਾਸਟਰਾਂ ਨੂੰ ਕਿਸ ਨੇ ਦਿੱਤਾ? ਸੰਤ ਸਮਾਜ ਇਸ ਭੰਡੇ ਪ੍ਰਚਾਰ ਦੇ ਖਿਲਾਫ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਵੇਗਾ ਅਤੇ ਇਸ ਪਖੰਡਵਾਦ ਦੇ ਖਿਲਾਫ ਜੰਗ ਜਾਰੀ ਰੱਖੇਗਾ। ਉਹਨਾਂ ਕਿਹਾ ਕਿ ਅਖੌਤੀ ਪਾਸਟਰਾਂ ਵੱਲੋਂ ਲੋਕਾਂ ਨੂੰ ਚਮਤਕਾਰੀ ਕੂੜ ਪ੍ਰਚਾਰ ਜ਼ਰੀਏ ਬੇਵਕੂਫ ਬਣਾ ਕੇ ਧਰਮ ਪ੍ਰਚਾਰ ਕਰਵਾਇਆ ਜਾਂਦਾ ਹੈ। ਲੋਕ ਵੱਡੀ ਗਿਣਤੀ ਦੇ ਵਿੱਚ ਹਿੰਦੂ ਅਤੇ ਸਿੱਖ ਧਰਮ ਨੂੰ ਛੱਡ ਕੇ ਈਸਾਈ ਧਰਮ ਦੇ ਵਿੱਚ ਸ਼ਾਮਲ ਹੋ ਰਹੇ ਨੇ, ਜਿਸ ਦਾ ਅਸੀਂ ਵਿਰੋਧ ਤਾਂ ਨਹੀਂ ਕਰਦੇ, ਪਰ ਇਹਨਾਂ ਅਖੌਤੀ ਪਾਸਟਰਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਲੋਕਾਂ ਨੂੰ ਭਰਮਾਇਆ ਜਾ ਰਿਹਾ ਅਤੇ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਉਦਾਸੀ, ਮੁਖੀ ਉਦਾਸੀਨ ਟਕਸਾਲ ਇੰਟਰਨੈਸ਼ਨਲ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹ ਹੈ ਕਿ ਜਿਹੜਾ ਅੰਕੁਰ ਨਰੂਲਾ ਵੱਲੋਂ ਇੱਕ ਕਰੂਸੇਡ ਕਾਲ ਕੀਤੀ ਸੀ ਅੰਮ੍ਰਿਤਸਰ ਦੇ ਵਿੱਚ ਤੇ ਉਹਦੇ ਖਿਲਾਫ ਅਸੀਂ ਆਵਾਜ਼ ਚੁੱਕੀ ਹੈ। ਤੇ ਇਹ ਤੇ ਅਸੀਂ ਮੀਡੀਆ ਦੇ ਨਾਲ ਸਾਡਾ ਜੋ ਵੀ ਇੰਟਰੈਕਸ਼ਨ ਹੁਣ ਜਿਹੜਾ ਹੈ ਉਹ ਅਸੀਂ ਡੀਸੀ ਨੂੰ ਮੰਗ ਪੱਤਰ ਦੇ ਕੇ ਆਵਾਂਗੇ। ਤੇ ਦੂਸਰੀ ਤਿਆਰੀ ਜਿਹੜੀ ਕਾਨੂੰਨੀ ਕਾਰਵਾਈ ਦੀ ਹੈ ਵੀ ਜੋ ਇਹ ਫਰਾਡ ਚੱਲ ਰਿਹਾ ਹੈ, ਇਹ ਪਖੰਡ ਚੱਲ ਰਿਹਾ ਭਾਰਤ ਦੇ ਵਿੱਚ, ਇਹ ਗੈਰ ਸੰਵਿਧਾਨਿਕ ਤੇ ਐਂਟੀ ਨੈਸ਼ਨਲ ਹੈ, ਜਿਹਨੂੰ ਬੰਦ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਕੋਈ ਵੀ ਆਵਾਜ਼ ਭਾਰਤ ਵਿੱਚੋਂ ਨਹੀਂ ਉੱਠਣੀ ਚਾਹੀਦੀ ਜਿਹੜੀ ਕਿਸੇ ਦੂਸਰੇ ਧਰਮ ਨੂੰ ਮਾਰਨ ਜਾਂ ਵੱਢਣ ਦੀ ਗੱਲ ਕਰਦੀ ਹੈ। ਇੱਥੇ ਜਿਹੜਾ ਪ੍ਰਬੰਧ ਹੈ ਉਹ ਸੈਕੂਲਰਿਜ਼ਮ ਦਾ ਹੈ, ਸਾਰੇ ਧਰਮਾਂ ਦਾ ਸਤਿਕਾਰ ਹੈ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਹੈ, ਪਰ ਪਖੰਡ ਦੇ ਨਾਂ ਥੱਲੇ ਵੀ ਬਹੁਤ ਬਰਦਾਸ਼ਤ ਕੀਤਾ ਇਹਨਾਂ ਨੇ। ਗੁਰਬਾਣੀ ਦੀਆਂ ਪੰਕਤੀਆਂ ਤਰੋੜ ਮਰੋੜ ਕੀਤੀਆਂ, ਕਿਤਾਬਾਂ ਲਿਖੀਆਂ ਗਲਤ ਮਤ ਲੋਕਾਂ ਨੂੰ ਭਰਮਾਉਣ ਵਾਸਤੇ, ਤੇ ਉਹ ਤੇ ਠੀਕ ਹੈ, ਉਹਦੇ ਉੱਤੇ ਵੀ ਅਸੀਂ ਆਵਾਜ਼ ਚੁੱਕੀ ਸੀ। ਪਰ ਅੱਜ ਜਿਹੜਾ ਕਰੂਸੇਡ ਹੀ ਕਾਲ ਕਰ ਦੇਣੀ, ਇੱਕ ਜਿਹਾਦ, ਇੱਕ ਮਾਰਕਾਟ, ਇੱਕ ਜਿਹੜਾ ਬਹੁਤ ਖਤਰਨਾਕ ਜਿਹੜੀ ਟਰਮੀਨੋਲੋਜੀ ਜਿਹਦੇ ਅੰਦਰ ਲੱਖਾਂ ਜਾਨਾਂ ਗਈਆਂ ਨੇ।
ਦੇਖੋ ਜੀ, ਜਿਹੜਾ ਧਰਮਾਂਤਰਨ ਦਾ ਖੇਡ ਪੂਰੇ ਪੰਜਾਬ ਦੇ ਵਿੱਚ ਇਸ ਟਾਈਮ ਤੇ ਚੱਲਿਆ ਹੋਇਆ, ਅਸੀਂ ਚਾਹੁੰਦੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਕਿਉਂਕਿ ਇਹਦੇ ਨਾਲ ਫਿਰਕਾ ਪ੍ਰਸਤੀ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਔਰ ਇਹਨਾਂ ਲੋਕਾਂ ਨੇ ਸਾਡੇ ਗ੍ਰੰਥਾਂ ਦਾ ਜਿਹੜਾ ਟਰਾਂਸਲੇਸ਼ਨ, ਉਹਦਾ ਅਨੁਵਾਦ ਹੈ, ਆਪਣੇ ਮਨ ਘੜਤ ਦੇ ਨਾਲ ਹੀ ਉਹਨਾਂ ਦਾ ਅਨੁਵਾਦ ਕੀਤਾ ਹੈ। ਔਰ ਸਾਡੇ ਗ੍ਰੰਥਾਂ ਨੂੰ, ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸੰਬੋਧਿਤ ਕੀਤਾ ਜਾਂਦਾ ਹੈ। ਉਹਦੇ ਨਾਲ ਕੀ ਹੈ ਕਿ ਜਿਹੜੇ ਦੂਸਰੇ ਲੋਕ ਗਰੀਬ ਤਬਕਾ ਆ, ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਕਿਸੇ ਲਾਲਚ ਵਿੱਚ, ਪੈਸੇ ਧੇਲੇ ਦੇ ਲਾਲਚ ਦੇ ਨਾਲ ਜਾਂ ਡਰਾ ਧਮਕਾ ਕੇ। ਔਰ ਇਸ ਨੂੰ ਛੇਤੀ ਤੋਂ ਛੇਤੀ ਨੱਥ ਪਾਈ ਜਾਵੇ, ਰੋਕਿਆ ਜਾਵੇ। ਅਸੀਂ ਪੂਰਾ ਸਿੱਖ ਸਮਾਜ, ਹਿੰਦੂ ਸੰਤ ਸਮਾਜ ਇੱਕ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਇਸ ਦੇ ਖਿਲਾਫ ਆਵਾਜ਼ ਚੁੱਕਦੇ ਹਾਂ।
ਕਿਹੜੇ ਬੰਦੇ ਨੇ ਜਿਹੜੇ ਜੀ ਇੱਕ ਪ੍ਰਚਾਰ ਕਰ ਰਹੇ, ਕੀ ਨਾਮ ਹੈ ਉਹਨਾਂ ਦਾ?
ਪਾਸਟਰ ਅੰਕੁਰ ਨਰੂਲਾ ਜੀ, ਉਹਨਾਂ ਵੱਲੋਂ ਔਰ ਹੋਰ ਵੀ ਕਈ ਸੰਗਠਨ ਨੇ ਇਹੋ ਜਿਹੇ ਈਸਾਈ ਜਿਹੜੇ ਮੋਢੀ ਲੋਕ ਨੇ, ਜਿਹੜੇ ਇਸ ਚੀਜ਼ ਦਾ ਗਲਤ ਪ੍ਰਚਾਰ ਕਰ ਰਹੇ ਨੇ। ਸਾਡੇ ਦੇਵੀ ਦੇਵਤਿਆਂ ਨੂੰ, ਗੁਰੂਆਂ ਨੂੰ ਸ਼ੈਤਾਨ ਦੀ ਸੰਗਿਆ ਦੇ ਕੇ ਸ਼ੈਤਾਨ ਦੇ ਨਾਂ ਨਾਲ ਸੰਬੋਧਨ ਕੀਤਾ ਜਾਂਦਾ।
ਮੇਰਾ ਨਾਮ ਪ੍ਰਿਤਪਾਲ ਸਿੰਘ ਨਾਮਧਾਰੀ ਹੈ। ਮੈਂ ਸ੍ਰੀ ਠਾਕੁਰ ਦਲੀਪ ਸਿੰਘ ਦੇ ਮੁੱਖ ਸੇਵਾਦਾਰ। ਉਹਨਾਂ ਵੱਲੋਂ ਇਸ ਸਥਾਨ 'ਤੇ ਸੰਤ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਵਾਲੇ ਜਿਹੜੇ ਆਏ ਨੇ ਔਰ ਸਾਡੇ ਕੋਲ ਮਹੰਤ ਅਰੁਣਗਿਰੀ ਜੀ ਮਹਾਰਾਜ ਔਰ ਮਹੰਤ ਜਸਵਿੰਦਰ ਜੀ, ਇਹ ਸਾਰੇ ਪਹੁੰਚੇ ਨੇ। ਇਹ ਸਾਰੇ ਇਕੱਠੇ ਹੋ ਕੇ ਤੇ ਆਪਾਂ ਜਿਹੜਾ ਈਸਾਈ ਪਾਸਟਰਾਂ ਵੱਲੋਂ ਜਿਹੜਾ ਕਰੂਸੇਡ ਲਫ਼ਜ਼ ਦਾ ਜਿਹੜਾ ਵਰਤ ਕੇ ਲਫ਼ਜ਼ ਤੇ ਉਹਦੇ ਹੇਠ ਜੋ ਅੱਗੇ ਹਤਾਹਤ ਹਤਿਆਵਾਂ ਹੋਈਆਂ ਨੇ, ਉਸ ਚੀਜ਼ ਦੇ ਖਿਲਾਫ ਸਾਰੇ ਜਣੇ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਅੱਗੇ ਵੀ ਧਰਮ ਦੀ ਬਹੁ ਗਿਣਤੀ ਦੇ ਨਾਂ ਤੇ ਇੱਕ ਇਸ ਸਰਹੱਦੀ ਏਰੀਆ ਜਾਂ ਅੰਮ੍ਰਿਤਸਰ ਪੰਜਾਬ, ਇਹਦੀ ਵੰਡ ਦਾ ਦੁਖਾਂਤ ਲੋਕਾਂ ਨੇ ਹੰਢਾਇਆ ਆ ਤੇ ਹੁਣ ਵੀ ਧਰਮ ਦੇ ਨਾਂ ਤੇ ਬਹੁ ਗਿਣਤੀ ਦਾ ਬਣਾ ਕੇ ਬੈਨਰ ਤੇ ਸਾਨੂੰ ਡਰ ਆ ਕਿ ਇੱਥੇ ਵੰਡ ਫੇਰ ਹੋ ਸਕਦੀ ਹੈ ਤੇ ਉਹ ਵੱਖਵਾਦ ਦਾ ਬੀਜ ਜਿਹੜਾ ਪਾਇਆ ਜਾ ਰਿਹਾ ਹੈ, ਉਹ ਪ੍ਰਸ਼ਾਸਨ ਜਲਦੀ ਤੋਂ ਜਲਦੀ, ਅਸੀਂ ਮੰਗ ਪੱਤਰ ਦੇਣ ਲੱਗਿਆ ਵੀ ਇਸ ਚੀਜ਼ ਦੇ ਉੱਤੇ ਕਾਰਵਾਈ ਕਰੇ ਤੇ ਅੱਗੇ ਹੋ ਕੇ ਕਾਰਵਾਈ ਕਰੇ ਤੇ ਤਾਂ ਕਿ ਸਾਰਿਆਂ ਨੂੰ ਸੁੱਖ ਦਾ ਸਾਹ ਇੱਥੇ ਮਿਲੇ।
ਪਰ ਉਹ ਕਹਿੰਦੇ ਕਿ ਅਸੀਂ ਤਾਂ ਆਪਣਾ ਪ੍ਰਚਾਰ ਕਰ ਰਹੇ ਹਾਂ ਜੀ।
ਨਹੀਂ ਜੀ, ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਤਾਂ ਸਾਰੇ ਹੀ ਕਰ ਰਹੇ ਨੇ। ਹੋਰ ਕਦੀ ਕਿਸੇ ਧਰਮ ਨੇ ਕਿਸੇ ਧਰਮ ਨੂੰ ਕਰੂਸੇਡ ਲਫ਼ਜ਼ ਦਾ ਮਤਲਬ ਲਫ਼ਜ਼ ਵਰਤਿਆ ਕਦੀ, ਜਾਂ ਕਿਸੇ ਨੂੰ ਕਿਹਾ ਵੀ ਤੁਸੀਂ ਆਪਣੇ ਘਰ ਰਹੋ ਜਾਂ ਅਸੀਂ ਸਾਰਾ ਕੁਝ ਕਰਨਾ ਹੈ ਜਾਂ ਅਸੀਂ ਸ਼੍ਰੇਸ਼ਟ ਹਾਂ ਜਾਂ ਸਾਰੇ ਦੂਜੇ ਦਰਜੇ ਦਾ? ਕਿਸੇ ਗੁਰੂ ਪੀਰ ਅਵਤਾਰ ਪੈਗੰਬਰ ਨੂੰ ਗਲਤ ਬੋਲਿਆ ਹੋਵੇ, ਜੇ ਬੋਲਿਆ ਤੇ ਉਹਦਾ ਨੋਟਿਸ ਲਿਆ ਜਾਂਦਾ ਉਸੇ ਵੇਲੇ। ਪਰ ਇਹਨਾਂ ਵੱਲੋਂ, ਇਹਨਾਂ ਨੇ ਦੁਆਰਾ ਬੋਲੇ ਗਏ ਲਫ਼ਜ਼ਾਂ ਦਾ ਕੋਈ ਨੋਟਿਸ ਨਹੀਂ ਕਿਸੇ ਵੱਲੋਂ ਲਿਆ ਗਿਆ। ਪਤਾ ਨਹੀਂ ਹੁਣ ਇਹਦੇ ਵਿੱਚ ਪ੍ਰਸ਼ਾਸਨ ਨੂੰ ਕੀ ਗੱਲ ਆ ਤੇ ਕੀ ਬਾਤ ਆ, ਇਹ ਸਮਝੋਂ ਬਾਹਰ ਆ ਜੀ ਗੱਲ।
ਹੁਣ ਕੀ ਚਾਹੁੰਦੇ ਆਪਾਂ?
ਆਪਾਂ ਚਾਹੁੰਦੇ ਆ ਵੀ ਜਿਹੜਾ ਅਸੀਂ ਮੰਗ ਪੱਤਰ ਦੇਣ ਲੱਗੇ ਆ ਸਮੂਹ ਸੰਤ ਸਮਾਜ ਗੁਰਪ੍ਰੀਤ ਸਿੰਘ ਜੀ ਕੈਲੀਫੋਰਨੀਆ ਦੇ ਬੈਨਰ ਹੇਠ, ਉਹ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.